ਭੈਣੀ ਸਾਹਿਬ ਪ੍ਰੋਗਰਾਮ ਹੋਇਆ ਤੇ ਆਰਐਸਐਸ ਦੇ ਮੁਖੀ ਦਾ ਮੋਹਨ ਭਾਗਵਤ ਦਾ ਭੈਣੀ ਸਾਹਿਬ ਦੇ ਵਿੱਚ ਕੀ ਕੰਮ ਸੀਗਾ, ਜੇਕਰ ਤੁਸੀਂ ਆਰਐਸਐਸ ਦੇ ਨਹੀਂ ਹੋ ਤੇ? ਨਾ ਤੁਸੀਂ ਪੰਜ ਕਕਾਰ ਧਾਰਨ ਕਰੋ, ਨਾ ਤੁਸੀਂ ਅੰਮ੍ਰਿਤ ਛਕੋ, ਜਿੱਥੇ ਤੁਹਾਡੇ ਗਲ ਦੇ ਵਿੱਚ ਕਿਰਪਾਨਾਂ ਹੋਣੀਆਂ ਚਾਹੀਦੀਆਂ ਵਾ, ਤੁਸੀਂ ਉੱਤੋਂ ਦੀ ਵਾਲੇ ਮਾਲਾ ਪਾ ਲਈਆਂ ਤੇ ਆਰਐਸਐਸ ਦੇ ਨਹੀਂ ਜਿਹਦੇ ਹੋਰ ਕੀ ਹੈ ਤੁਸੀਂ। ਉਹ ਗਿਆਨੀ ਸ਼ੇਰ ਸਿੰਘ ਹੋਣੀ ਉਹ ਢੱਡਰੀਆਂ ਵਾਲੇ ਬਾਰੇ ਕਿੰਨਾ ਜ਼ਹਿਰ ਉਗਲਦੇ ਆ, ਆ ਮਿਸ਼ਨਰੀ ਕਾਲਜਾਂ ਬਾਰੇ ਕਿੰਨਾ ਜ਼ਹਿਰ ਉਗਲਦੇ ਆ, ਤੇ ਨਾਮਧਾਰੀਆਂ ਕੋ ਸ਼ੇਰ ਸਿੰਘ ਹੁਣੀ ਲਿਫਾਫੇ ਲੈਂਦੇ ਜਾ ਕੇ। ਨਾਮਧਾਰੀਆਂ ਕੋ ਬਹਿ ਕੇ ਜਾ ਕੇ ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ ਐ ਕਰਦੇ ਆ। ਨੀਲਧਾਰੀਆਂ ਕੋ ਚਲ ਗਏ, ਸਾਡਾ ਨੀਲਧਾਰੀ ਪੰਥ, ਸਾਡਾ ਨੀਲਧਾਰੀ ਪੰਥ, ਉੱਥੇ ਐ ਕਰਦੇ ਆ। ਹੈ ਇਹਨਾਂ ਦਾ ਕੋਈ ਸਟੈਂਡ? ਆਰਐਸਐਸ ਦੇ ਸਮਾਗਮਾਂ ਦੇ ਵਿੱਚ ਇਹ ਪਹੁੰਚਦੇ ਆ ਸ਼ੇਰ। ਤੇ ਇਹ ਵੀ ਬੇਨਤੀ ਮੈਂ ਲਾਸਟ ਤੇ ਕਰ ਦੇਵਾਂ, ਇਹਨਾਂ ਪ੍ਰਚਾਰਕਾਂ ਦਾ ਦੀਨ ਦੀਨ ਇਮਾਨ ਕੋਈ ਨਹੀਂਗਾ। ਇਹਨਾਂ ਨੂੰ ਅੱਜ ਮੋਟਾ ਲਿਫਾਫਾ ਦੇ ਦਿਓ, ਇਹਨਾਂ ਨੇ ਲਿਫਾਫਾ ਲੈ ਕੇ ਔਰੰਗਜ਼ੇਬ ਨੂੰ ਗੁਰੂ ਸਾਹਿਬ ਦਾ ਰਿਲੇਟਿਵ ਵੀ ਸਾਬਤ ਕਰ ਦੇਣਗੇ। ਇਹਨਾਂ ਨੂੰ ਅੱਜ ਲਿਫਾਫਾ ਵੱਡਾ ਦੇ ਦਿਓ, ਸੂਬੇ ਸਰਹੰਦ ਨੂੰ ਗੁਰੂ ਗੋਬਿੰਦ ਸਿੰਘ ਦਾ ਰਿਲੇਟਿਵ ਸਾਬਤ ਕਰ ਦੇਣਗੇ। ਲਿਫਾਫਿਆਂ ਦੀ ਇਹਨਾਂ ਨੂੰ ਏਡੀ ਜ਼ਮੀਰ ਮਾਰ ਦਿੰਦੇ ਲਿਫਾਫੇ। ਮੈਂ ਨਿਹੰਗ ਜਥੇਬੰਦੀਆਂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬੇਨਤੀ ਕਰਦਾ ਵਾਂ, ਦਮਦਮੀ ਟਕਸਾਲ ਦੇ ਚਰਨਾਂ ਦੇ ਵਿੱਚ ਮੈਂ ਸਿਰ ਰੱਖ ਕੇ, ਮਿਸ਼ਨਰੀ ਕਾਲਜਾਂ ਦੇ ਚਰਨਾਂ ਦੇ ਵਿੱਚ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਵਾਂ। ਬੜੇ ਚਿਰਾਂ ਤੋਂ ਸਾਡੇ ਵਿੱਚ ਲੜਾਈਆਂ ਛਿੜੀਆਂ ਵਾਂ। ਵੇਖੋ ਮਹਾਰਾਜ ਕਹਿੰਦੇ ਆ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੋ ਇਕੱਤਰ ਹੋਣ ਦੀ ਗੱਲ ਮਹਾਰਾਜ ਨੇ ਬਾਣੀ ਦੇ ਵਿੱਚ ਕੀਤੀ ਹੈ। ਇਕੱਤਰ ਹੋ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਆਪਾਂ ਸਾਰੇ ਜਣੇ ਰਲ ਮਿਲ ਕੇ ਜੇ ਸਿੱਖੀ ਦਾ ਪ੍ਰਚਾਰ ਕਰੀਏ ਤੇ ਬੜਾ ਵਧੀਆ ਆਵੇ। ਬਥੇਰਾ ਆਪਾਂ ਜਾਨਵਰਾਂ ਵਾਂਗੂ ਲੜ ਲਿਆ ਵਾ, ਬਥੇਰੇ ਆਪਾਂ ਛਪੀਲਾਂ ਲਾ ਲਾ ਇੱਕ ਦੂਜੇ ਦੇ ਮਾਵਾਂ ਦੇ ਪੁੱਤ ਮਰਾ ਲਏ ਆ, ਬਥੇਰੇ ਆਪਾਂ ਇੱਕ ਦੂਜੇ ਦੇ ਬਾਰੇ ਬਿਆਨਬਾਜ਼ੀਆਂ ਕਰ ਲਈਆਂ ਵਾ। ਵੇਖੋ ਆਪਾਂ ਇੱਕ ਹੋ ਕੇ ਸਿੱਖੀ ਦਾ ਪ੍ਰਚਾਰ ਕਰੀਏ। ਅੱਜ ਆਪਾਂ ਇੱਕ ਨਾ ਨਾ ਹੋਏ ਤੇ ਸੱਚ ਜਾਣਿਓ, ਮਗਰ ਆਰਐਸਐਸ ਦਾ ਵੇਖ ਲਓ ਜ਼ੋਰ ਕਿੰਨਾ ਚੜ੍ਹਦਾ ਪਿਆ ਵਾ। ਤੁਸੀਂ ਵੇਖ ਲਓ ਨਾਮਧਾਰੀਏ, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ, ਹਮੇਂ ਹਿੰਦੂਆਂ ਕੇ ਸਾਥ ਹੀ ਰਹਿਣਾ ਹੈ ਕਿਉਂਕਿ ਹਮ ਹਿੰਦੂ ਹੈ। ਬਿਆਨ ਦਿੱਤਾ ਸੀ ਨਾ ਉਹਨਾਂ, ਅਯੋਧਿਆ ਰਾਮ ਮੰਦਰ ਬਣਿਆ ਸੀ। ਆਂਦਾ ਹਮਾਰਾ ਜੋ ਵੰਸ਼ ਹੈ ਇਹ ਸ਼੍ਰੀ ਰਾਮਚੰਦਰ ਜੀ ਸਹੀ ਹੈ। ਕਲਿੱਪ ਮੇਰੇ ਕੋਲ ਪਈ ਹੈ, ਜੇ ਕਿਸੇ ਨੇ ਲੈਣੀ ਹੋਵੇ ਦੇ ਦਿਆਂ ਕਲਿੱਪ। ਆਂਦਾ ਹਮਾਰਾ ਵੰਸ਼ ਹੈ ਇਹ ਸ਼੍ਰੀ ਰਾਮਚੰਦਰ ਜੀ ਸਹੀ ਹੈ। ਆਂਦਾ ਪਹਿਲਾਂ ਸ਼੍ਰੀ ਰਾਮਚੰਦਰ ਜੀ ਹੋਏ ਆ, ਫਿਰ ਗੁਰੂ ਨਾਨਕ ਸਾਹਿਬ ਹੋਏ ਆ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਫਿਰ ਆਂਦਾ ਬਾਬਾ ਰਾਮ ਸਿੰਘ ਜੀ। ਹੁਣ ਮੈਂ ਬੇਨਤੀ ਕਰਦਾ ਵੀ ਬਾਬਾ ਰਾਮ ਸਿੰਘ ਜੀ ਨੇ ਕਦੀ ਵੀ ਇਹ ਗੱਲ ਨਹੀਂ ਕਹੀ ਵੀ ਮੈਂ ਗੁਰੂ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਗੁਰੂ ਕਾ ਇੱਕ ਨਿਮਾਣਾ ਜਿਹਾ ਸਿੱਖ ਆ। ਤੇ ਬਾਬਾ ਰਾਮ ਸਿੰਘ ਜੀ ਨੇ ਸਿੱਖੀ ਦਾ ਜ਼ੋਰ ਲਾ ਕੇ ਬੜੇ ਪ੍ਰਚਾਰ ਕੀਤਾ ਵੀ ਆ।
ਪਰ ਬਾਬਾ ਰਾਮ ਸਿੰਘ ਜੀ ਤੋਂ ਬਾਅਦ ਆਰ ਐਸ ਐਸ ਦਾ ਮਗਰ ਜ਼ੋਰ ਚੜ੍ਹ ਗਿਆ। ਆਰ ਐਸ ਐਸ ਦਾ ਜਦੋਂ ਜ਼ੋਰ ਚੜ੍ਹਿਆ, ਉਦੋਂ ਹੀ ਇਹਨਾਂ ਨੇ ਕਹਿ ਤਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਸਾਡਾ ਗੁਰੂ ਸਾਡਾ ਬਾਬਾ ਵਾ। ਇਹਨਾਂ ਨੇ ਗਾੜੀ ਗੱਦੀ ਚਲਾਤੀ। ਹੁਣ ਵੇਖੋ, ਉਦਾਹਰਨ ਦਵਾਂ, ਢਾਈ ਸੌ ਸਾਲਾਂ ਦੇ ਵਿੱਚ ਵਿੱਚ ਦਸ ਗੁਰੂ ਸਾਹਿਬਾਨ ਹੋ ਗਏ ਆ। ਸਤਾਰਾਂ ਸੌ ਅੱਠ ਦੇ ਲੈ ਕੇ ਸਤਾਰਾਂ ਸੌ ਅੱਠ ਤੱਕ ਢਾਈ ਸੌ ਸਾਲਾਂ ਦੇ ਵਿੱਚ ਦਸ ਪਾਤਸ਼ਾਹੀਆਂ ਹੋ ਗਈਆਂ। ਗਾੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਦਿੱਤੀ। ਹੁਣ ਮੈਂ ਇੱਥੇ ਸਵਾਲ ਕਰਾਂ ਕਿ ਸਤਾਰਾਂ ਸੌ ਅੱਠ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜੇਕਰ ਢਾਈ ਸੌ ਸਾਲਾਂ ਦੇ ਵਿੱਚ ਦਸ ਪਾਤਸ਼ਾਹੀਆਂ ਬਦਲ ਗਈਆਂ, ਤੇ ਕੀ ਤਿੰਨ ਸੌ ਅੱਠਾਂ ਦਸਾਂ ਸਾਲਾਂ ਦੇ ਵਿੱਚ ਕੀ ਚਾਰ ਪਾਤਸ਼ਾਹੀਆਂ ਵਧੀਆਂ? ਉਸ ਤੋਂ ਬਾਅਦ ਘੱਟ ਤੋਂ ਘੱਟ ਪੰਜਵੀਂ ਪਾਤਸ਼ਾਹੀ ਹੁੰਦੀ, ਤੀਵੀਂ ਪਾਤਸ਼ਾਹੀ ਹੁੰਦੀ, ਆਪਾਂ ਮੰਨ ਵੀ ਲੈਂਦੇ। ਪਰ ਕੀ ਉਹਨੇ ਟਾਈਮ ਤੋਂ ਲੈ ਕੇ ਅਜੇ ਤੱਕ ਕੀ ਸਿਰਫ ਚਾਰ ਹੀ ਪਾਤਸ਼ਾਹੀਆਂ ਵਧੀਆਂ? ਸਵਾਲ ਕਰਾਂ, ਸਾਨੂੰ ਪਤਾ ਹੀ ਕਹਿਣਗੇ ਇਹ ਆਰ ਐਸ ਐਸ ਦੇ ਫਿੱਟ ਕੀਤੇ ਆ। ਉਹ ਭਲਿਓ, ਮੈਂ ਸਵਾਲ ਕਰਦਾ ਵਾਂ, ਤੁਹਾਡੇ ਭੈਣੀ ਸਾਹਿਬ ਜਦੋਂ ਪ੍ਰੋਗਰਾਮ ਹੋਇਆ ਸੀ ਇੱਕ ਵਾਰੀ, ਸਾਡੇ ਕੋਲ ਫੋਟੋ ਪਈ ਹੈ, ਭੈਣੀ ਸਾਹਿਬ ਪ੍ਰੋਗਰਾਮ ਹੋਇਆ ਤੇ ਆਰ ਐਸ ਐਸ ਦੇ ਮੁਖੀ ਦਾ ਮੋਹਨ ਭਾਗਵਤ ਦਾ ਭੈਣੀ ਸਾਹਿਬ ਦੇ ਵਿੱਚ ਕੀ ਕੰਮ ਸੀਗਾ? ਜੇਕਰ ਤੁਸੀਂ ਆਰ ਐਸ ਐਸ ਦੇ ਨਹੀਂ ਹੋ ਤੇ ਨਾ ਤੁਸੀਂ ਪੰਜ ਕਕਾਰ ਧਾਰਨ ਕਰੋ, ਨਾ ਤੁਸੀਂ ਅੰਮ੍ਰਿਤ ਛਕੋ, ਜਿੱਥੇ ਤੁਹਾਡੇ ਗਲ ਦੇ ਵਿੱਚ ਕਿਰਪਾਨਾਂ ਹੋਣੀਆਂ ਚਾਹੀਦੀਆਂ ਵਾ, ਤੇੜ ਕਛਹਿਰੇ ਹੋਣੇ ਚਾਹੀਦੇ ਆ, ਗੁੱਟ ਤੇ ਕੜੇ ਹੋਣੇ ਚਾਹੀਦੇ ਆ, ਪੰਜ ਕਕਾਰ ਤੁਹਾਡੇ ਕੋਲ ਹੋਣੇ ਚਾਹੀਦੇ ਆ, ਉੱਥੇ ਤੁਸੀਂ ਸ਼੍ਰੀ ਸਾਹਿਬਾਂ ਨੂੰ ਛੱਡ ਕੇ, ਗਾਤਰਿਆਂ ਨੂੰ ਛੱਡ ਕੇ, ਤੁਸੀਂ ਉੱਤੋਂ ਦੀ ਵਾਲੇ ਮਾਲਾ ਪਾ ਲਈਆਂ ਤੇ ਆਰ ਐਸ ਐਸ ਦੇ ਨਹੀਂ ਜਿਹਦੇ ਹੋਰ ਕੀ ਹੈ ਤੁਸੀਂ? ਆ ਬਿਆਨ ਕੌਣ ਕਢਾ ਰਿਹਾ ਤੁਹਾਡੇ ਮੂੰਹੋਂ? ਜਿਹੜੇ ਤੁਹਾਡੇ ਮਗਰ ਤੁਹਾਡੇ ਆਕਾ ਬੈਠੇ ਆ। ਕਿਹੜੇ ਆਕਾ? ਮੋਹਨ ਭਾਗਵਤ, ਆਰ ਐਸ ਐਸ ਦੇ ਮੁਖੀ ਬੈਠੇ ਜਿਹੜੇ ਤੁਹਾਡੇ ਮਗਰ, ਉਹ ਬਿਆਨ ਕਢਾ ਰਿਹਾ ਸੀ। ਕਿਹੜਾ ਬਿਆਨ? ਹਮ ਹਿੰਦੂਆਂ ਕੇ ਸਾਥ ਹੀ ਰਹਿਣਾ ਹੈ ਕਿਉਂਕਿ ਹਮ ਹਿੰਦੂ ਹੈ, ਦਿੱਤਾ ਸੀ ਨਾ ਬਿਆਨ। ਤੇ ਮਹਾਰਾਜ ਬਾਣੀ ਦੇ ਵਿੱਚ ਬੜਾ ਬਖੂਬ ਲਿਖਦੇ ਆ, ਮਹਾਰਾਜ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਆ ਜਿਹੜੇ ਗਾਇਤਰੀ ਪੜ੍ਹੀਏ, ਅਸੀਂ ਮੁਸਲਮਾਨ ਨਹੀਂ ਆ ਜਿਹੜੇ ਅਸੀਂ ਕਲਮਾ ਪੜ੍ਹੀਏ, ਅਸੀਂ ਕੀ ਆ? ਗੁਰੂ ਕੇ ਸਿੱਖ। ਸਿੱਖੀ ਦੀ ਡੈਫੀਨੇਸ਼ਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ। ਚਾਰ ਲਾਵਾਂ ਗੁਰੂ ਸਾਹਿਬ ਨੇ ਸੂਹੀ ਰਾਗ ਦੇ ਵਿੱਚ ਉਚਾਰ ਕੇ ਤੇ ਬਾਹਮਣ ਦੇ ਜੰਜਾਲ ਦੇ ਵਿੱਚੋਂ ਸਾਨੂੰ ਕੱਢ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲੈਣੀਆਂ ਸਿੱਖ ਨੇ। ਤੇ ਅੱਜ ਇਹ ਲਾਵਾਂ ਕਿੱਥੇ ਲੈਣ ਡਏ ਆ? ਅਗਨੀ ਦੇ ਘੇਰੇ ਘੇਰੇ। ਇਹ ਬਾਹਮਣਵਾਦ ਨਹੀਂ ਤੇ ਹੋਰ ਕੀ ਆ ਇਹ?
ਕੋਈ ਬਾਹਮਣਵਾਦ ਦਾ ਐਸਾ ਕੋਈ ਪਖੰਡ, ਕੋਈ ਕਰਮਕਾਂਡ ਜਿਹੜਾ ਇਹ ਨਾ ਕਰਦੇ ਹੋਣ। ਹਵਨ ਇਹ ਕਰਨ ਡਏ ਆ, ਆਰਤੀਆਂ ਇਹ ਕਰਨ ਡਏ ਆ, ਟੱਲੀਆਂ ਖੜਕਾ ਕੇ ਜੋਤਾਂ ਜਗਾ ਕੇ ਆਰਤੀਆਂ ਇਹ ਕਰਨ ਡਏ ਆ। ਆਰ ਐਸ ਐਸ ਦੇ ਇਹ ਨਹੀਂ ਆ ਤੇ ਹੋਰ ਕੀ ਆ ਇਹ? ਵੇਖੋ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਉਸ ਬਾਬੇ ਨੂੰ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਬਾਬਾ ਜੀ ਤੁਸੀਂ ਆਪਣੀ ਗੁਰਤਾ ਗੱਦੀ ਛੱਡ ਦਿਓ। ਨਹੀਂ ਨਹੀਂ, ਤੁਹਾਨੂੰ ਜੇਕਰ ਇੰਨੀ ਐਸ਼ ਪ੍ਰਸਤੀ ਮਿਲ ਰਹੀ ਆ, ਐਸ਼ੋ ਆਰਾਮ ਦੀ ਜ਼ਿੰਦਗੀ ਤੁਸੀਂ ਜੀ ਰਹੇ ਜੇ ਤੇ ਜੀਓ। ਪਰ ਮੈਂ ਇੱਥੇ ਸੰਗਤਾਂ ਨੂੰ ਸੁਚੇਤ ਕਰਨਾ ਚਾਹੁੰਦਾ ਵਾਂ ਵੀ ਇਹ ਆਰ ਐਸ ਐਸ ਦਾ ਜ਼ੋਰ ਜੇ ਮਗਰ, ਤੇ ਜੇ ਮੰਨ ਵੀ ਲਈਏ ਵੀ ਇਹ ਗੁਰੂ ਆ, ਤੇ ਗੁਰੂ ਦੀ ਡੈਫੀਨੇਸ਼ਨ ਕੀ ਆ? ਲੋੜ ਪੈਣ ਤੇ ਤੱਤੀਆਂ ਤਵੀਆਂ ਤੇ ਵੀ ਬਹਿਣ, ਆਪਣੇ ਸਿਰ ਦੇ ਵਿੱਚ ਉਹ ਤੱਤੀ ਰੇਤ ਵੀ ਪਵਾਉਣ, ਉਬਲਦੀਆਂ ਦੇਗਾਂ ਦੇ ਵਿੱਚ ਵੀ ਉਬਲਣ। ਇਹ ਗੁਰੂ ਦੀ ਡੈਫੀਨੇਸ਼ਨ ਆ। ਬਾਬਰ ਨੂੰ ਜਾਬਰ ਕਹਿਣ ਤੇ ਤੁਹਾਡੇ ਵਾਲੇ ਦੇ ਲੀਡਰਾਂ ਦੇ ਪੈਰਾਂ 'ਚ ਪੈਂਦੇ ਫਿਰਦੇ ਆ, ਇਹ ਗੁਰੂ ਆ? ਇਹ ਗੁਰੂ ਨਾਨਕ ਦੀ ਜੋਤ ਆ। ਕਿਸਾਨਾਂ ਦੇ ਉੱਤੇ ਕਿੰਨਾ ਪਿਛਲੇ ਦਿਨਾਂ ਦੇ ਵਿੱਚ ਪਾਣੀ ਦੀਆਂ ਬੁਛਾਰਾਂ ਪਾਈਆਂ ਗਈਆਂ, ਸਾਨੂੰ ਚੇਤਾ ਵਾ। ਕਿਸਾਨੀ ਧਰਨੇ ਦੀ ਗੱਲ ਆ, ਦਿੱਲੀ ਅੰਦੋਲਨ ਅੰਦੋਲਨ ਲਈ ਅੰਦੋਲਨ ਚੱਲ ਰਿਹਾ ਸੀ। ਅਸੀਂ ਬੈਠੇ ਚੌਂਕੜਾ ਲਾ ਕੇ ਪ੍ਰਸ਼ਾਦਾ ਛਕ ਰਹੇ ਹਾਂ। ਜਨਵਰੀ ਦਾ ਮਹੀਨਾ ਸੀ, ਧੁੰਦਾਂ ਪੈ ਰਹੀਆਂ ਸੀ। ਇੱਕ ਟਰਾਲੀ ਤੋਂ ਲੈ ਕੇ ਦੂਜੀ ਟਰਾਲੀ ਨੂੰ ਅਸੀਂ ਰੱਸੀ ਬੰਨ੍ਹ ਕੇ ਆਪਣੇ ਕੱਪੜੇ ਧੋ ਕੇ ਸੁੱਕਣੇ ਪਾਏ ਸੀ। ਉਧਰੋਂ ਫਾਇਰ ਬ੍ਰਿਗੇਡ ਆਈ, ਉਹਨਾਂ ਨੇ ਪਾਣੀ ਦੀ ਬੁਛਾਰ ਛੱਡੀ। ਸਾਡੇ ਧੁਖੇ ਹੋਏ ਕੱਪੜੇ ਜਿਹੜੇ ਅਸੀਂ ਧੋ ਕੇ ਪਾਏ ਸੀ ਉਹ ਵੀ ਗਿੱਲੇ ਹੋ ਗਏ, ਪਾਣੀ ਵੀ ਗੰਦਾ ਸੀ, ਸਾਡੀਆਂ ਪਲੇਟਾਂ 'ਚ ਵੀ ਪਾਣੀ ਪੈ ਗਿਆ। ਸਾਡੀਆਂ ਜਿਹੜੇ ਸਿੰਘਾਂ ਨੇ ਬਾਲਟੀਆਂ ਰੱਖੀਆਂ ਸੀ, ਉਹਨਾਂ ਬਾਲਟੀਆਂ ਦੇ ਵਿੱਚ ਵੀ ਪਾਣੀ ਪੈ ਗਿਆ ਗੰਦਾ, ਪ੍ਰਸ਼ਾਦਿਆਂ ਤੇ ਵੀ ਗੰਦਾ ਪਾਣੀ ਚਿੱਕੜ ਵਰਗਾ ਪੈ ਗਿਆ, ਸਾਡੇ ਨਵੇਂ ਕੱਪੜਿਆਂ ਤੇ ਵੀ ਪੈ ਗਿਆ, ਧੋ ਕੇ ਪਾਏ ਸੀ ਉੱਥੇ ਵੀ ਪੈ ਗਿਆ। ਲੱਭਾ ਨਹੀਂ ਗੁਰੂ ਉਸ ਸਮੇਂ ਕੋਈ ਇਹਨਾਂ ਦਾ। ਜੇ ਸੱਚੀ ਗੁਰੂ ਆ ਤਾਂ ਜਾ ਕੇ ਲਾਵੇ ਪੀਐਮ ਨਾਲ ਮੱਥਾ, ਜਾ ਕੇ ਲਾਵੇ ਸਰਕਾਰ ਨਾਲ ਮੱਥਾ, ਪਰ ਨਹੀਂ, ਸਰਕਾਰਾਂ ਦੀਆਂ ਚਾਪਲੂਸੀਆਂ ਤੋਂ ਵਿਹਲ ਮਿਲਦਾ ਹੋਵੇ ਤੇ ਫੇਰ ਆ ਨਾ। ਸਾਨੂੰ ਪਤਾ ਫੋਨ ਲਾਏ ਕਹਿਣਗੇ। ਜਥੇਦਾਰ ਦਾ ਫੋਨ ਆਇਆ ਮੈਨੂੰ ਇਹਨਾਂ ਦੇ, ਮੈਂ ਨਾਂ ਨਹੀਂ ਲੈਣਾ, ਚਲੋ ਸਟੇਜ ਤੋਂ ਥੱਲੇ ਉਤਰਾਂਗੇ ਮੈਨੂੰ ਪੁੱਛ ਲਿਓ। ਆਂਦਾ ਤੂੰ ਸਾਡੇ ਬਾਰੇ ਬਿਆਨਬਾਜ਼ੀਆਂ ਕਰਨ ਡਿਆ ਵਾਂ, ਤੂੰ ਰਾਧਾ ਸਵਾਮੀਆਂ ਬਾਰੇ ਬੋਲਦਾ ਵਾਂ, ਤੈਨੂੰ ਵੇਖ ਲਾਂਗੇ, ਕਿੱਥੇ ਹੁੰਦਾ ਵਾਂ? ਮੈਂ ਕਿਹਾ ਭਾਈ ਮੈਂ ਕਿਤੇ ਅਮਰੀਕਾ ਕੈਨੇਡਾ ਹੀ ਥੋੜ੍ਹੀ ਰਹਿੰਦਾ ਵਾਂ, ਤੋੜਾ ਆਪਣਾ ਪਿੰਡ ਆ, ਗੁਰਦੁਆਰੇ ਦੇ ਸਾਹਮਣੇ ਆਪਣਾ, ਦੋ ਦੁਕਾਨਾਂ ਦੇ ਸਾਹਮਣੇ ਘਰ ਆ ਆਪਣਾ, ਕੋਈ ਅਮਰੀਕਾ ਕੈਨੇਡਾ ਥੋੜ੍ਹੀ ਰਹਿੰਦਾ ਮੈਂ, ਪਿੰਡ ਹੀ ਹੋਈਦਾ ਵਾ। ਤੇ ਮੈਨੂੰ ਇੱਕ ਦਾ ਹੋਰ ਫੋਨ ਆਇਆ ਵੀਰ ਦਾ, ਆਂਦਾ ਗੁਰੂ ਗ੍ਰੰਥ ਸਾਹਿਬ 'ਚੋਂ ਤੇਰੇ ਨਾਲ ਵਿਚਾਰ ਕਰਨੀ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਵੀ ਦੇਹਧਾਰੀ ਗੁਰੂ ਹੁੰਦਾ ਵਾ।
ਆਂਦਾ ਦਸ ਗੁਰੂ ਸਾਹਿਬਾਨ ਦੇਹਧਾਰੀ ਹੋਏ ਆ। ਤਾਂ ਮੈਂ ਉਹਨੂੰ ਬੇਨਤੀ ਫੇਰ ਉਹੀਓ ਕੀਤੀ, ਭਰਾ ਜੇ ਦਸ ਗੁਰੂ ਦੇਹਧਾਰੀ ਹੋਏ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੈਸਲਾ ਕਰਤਾ ਵਾ ਵੀ ਤੁਹਾਡਾ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂਗਾ, ਤੁਹਾਡਾ ਗੁਰੂ ਆਗਿਆ ਭਈ ਅਕਾਲ ਕੀ ਤਵਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਗੁਰਤਾ ਗੱਦੀ ਆ। ਇਸ ਤੋਂ ਇਲਾਵਾ ਤੁਹਾਡਾ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਊਗਾ। ਇੱਥੋਂ ਗਾੜੀ ਗੱਲ ਹੀ ਨਿਬੜ ਗਈ ਦੇਹਧਾਰੀ ਗੁਰੂ ਦੀ। ਵੇਖੋ, ਇਹਨਾਂ ਦੇ ਕੋਲ ਕਲਾ ਬੜੀ ਸੋਹਣੀ ਆ, ਕੀਰਤਨ ਦੀ ਸ਼ੈਲੀ ਇਹਨਾਂ ਦੇ ਕੋਲ ਜਿਹੜੀ ਪੁਰਾਤਨ ਸ਼ੈਲੀ ਆ ਕੀਰਤਨ ਦੀ, ਬੜੀ ਸੋਹਣੀ ਆ ਉਹ। ਇਹਨਾਂ ਦੇ ਇੱਕ ਕੀਰਤਨੀਏ ਆ ਭਾਈ ਬਲਵੰਤ ਸਿੰਘ, ਕਲਾਸੀਕਲ ਦੇ ਵਿੱਚ ਬੜਾ ਸੁੰਦਰ ਕੀਰਤਨ, ਪੁਰਾਤਨ ਕੀਰਤਨ ਕਰਦੇ ਆ। ਮੈਂ ਬਹੁਤ ਸੁਣਦਾ ਉਹਨਾਂ ਨੂੰ। ਜਿੱਥੇ ਇਹਨਾਂ ਦੇ ਵਿੱਚ ਕੋਈ ਚੰਗਾ ਪੁਆਇੰਟ ਆ, ਉੱਥੇ ਚੰਗਾ ਵੀ ਕਹਿਣਾ ਚਾਹੀਦਾ ਵਾ। ਭਾਈ ਬਲਵੰਤ ਸਿੰਘ ਨੂੰ ਮੈਂ ਬਹੁਤ ਸੁਣਦਾ ਵਾਂ, ਬੜੇ ਸੁਰੀਲੇ, ਬੜੇ ਹੋਣਹਾਰ ਤੇ ਬੜੇ ਮਿਹਨਤੀ ਕੀਰਤਨੀਏ ਨੇ। ਪਰ ਮੈਂ ਫੇਰ ਬੇਨਤੀ ਕਰੂੰਗਾ ਵੀ ਐਸਾ ਕੀਰਤਨ ਕਿਸ ਕੰਮ ਜਿਹੜਾ ਕੀਰਤਨ ਅਸਲੀ ਗੁਰੂ ਤੇ ਨਾ ਕੀਤਾ ਜਾਵੇ, ਜਿਹੜਾ ਕੀਰਤਨ ਦੇਹਧਾਰੀਆਂ ਤੇ ਕੀਤਾ ਜਾਵੇ। ਨੰਬਰ ਦੋ, ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਆ। ਹੁਣ ਚਵਰ ਝੁਲਦਾ ਵਾ ਗੁਰੂ ਗ੍ਰੰਥ ਸਾਹਿਬ ਤੇ, ਚਵਰ ਹੁੰਦਾ ਗੁਰੂ ਗ੍ਰੰਥ ਸਾਹਿਬ ਤੇ, ਛਤਰ ਗੁਰੂ ਗ੍ਰੰਥ ਸਾਹਿਬ ਤੇ ਝੁਲਦਾ ਵਾ। ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਆ, ਤੇ ਚਵਰ ਛਤਰ ਤਖਤ ਉਹ ਆਪਣੇ ਬਾਬੇ ਨੂੰ ਦਿੱਤਾ ਉਹਨਾਂ ਨੇ। ਭਲਾ ਕਿੱਦਾਂ? ਪੀੜ੍ਹੇ ਦੇ ਉੱਤੇ ਬਾਬਾ ਬੈਠਾ ਹੁੰਦਾ ਵਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ, ਉੱਤੇ ਛਤਰ ਹੋ ਰਿਹਾ ਵਾ, ਉੱਤੇ ਚੌਰ ਹੋ ਰਿਹਾ ਵਾ, ਚੰਦੋਆ ਸਾਹਿਬ ਵੀ ਲੱਗਾ ਵਾ। ਤੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਬਾਅਦ ਚੋਂ ਟੇਕਦੇ ਆ ਤੇ ਬਾਬੇ ਨੂੰ ਆ ਕੇ ਪਹਿਲਾਂ ਟੇਕਦੇ ਆ। ਅਰਦਾਸ ਵੀ ਇਹਨਾਂ ਨੇ ਬਦਲਤੀ ਤੇ ਸਾਰੀ ਵਿਪਰ ਵਿਪਰਨ ਕੀ ਰੀਤ, ਸਾਰੀ ਵਿਪਰਨ ਕੀ ਰੀਤ ਨੂੰ ਫੋਲੋ ਕਰ ਰਹੇ ਆ। ਸਭ ਤੋਂ ਵੱਡੀ ਬੇਨਤੀ, ਆਰ ਐਸ ਐਸ ਦਾ ਮੁਖੀ ਮੋਹਨ ਭਾਗਵਤ ਭੈਣੀ ਸਾਹਿਬ ਕੀ ਕਰਨ ਗਿਆ ਹੈ? ਮੈਨੂੰ ਇਸ ਸਾਹਿਬ ਦਾ ਜਵਾਬ, ਇਸ ਸਵਾਲ ਦਾ ਜਵਾਬ ਦੇ ਦੇਵੇ ਕੋਈ। ਮੇਰਾ ਸਵਾਲ ਇਹੋ ਆ। ਹੋਰ ਮੈਂ ਇਹਨਾਂ ਨਾਲ ਨਿੰਦਕ ਨਹੀਂ ਗਾ, ਇਹ ਜਿਹਨੂੰ ਪੂਜਣਾ ਪੂਜਣ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਜੋ ਕਰਨਾ ਕਰਨ, ਸਾਨੂੰ ਕੋਈ ਲੈਣਾ ਦੇਣਾ ਨਹੀਂ। ਪਰ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦੇਣ ਵੀ ਆਰ ਐਸ ਐਸ ਦਾ ਮੁਖੀ ਮੋਹਨ ਭਾਗਵਤ ਕੀ ਕਰਦਾ ਸੀ ਉੱਥੇ ਭੈਣੀ ਸਾਹਿਬ ਵਿਖੇ? ਬਾਬਾ ਰਾਮ ਸਿੰਘ ਦਾ ਸਤਿਕਾਰ ਅਸੀਂ ਕਰਦੇ ਹਾਂ, ਉਹਨਾਂ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਵਾ, ਪਰ ਉਸ ਸਮੇਂ ਕੋਈ ਆਰ ਐਸ ਐਸ ਦਾ ਜ਼ੋਰ ਨਹੀਂ ਸੀ ਮਗਰ ਹੈਗਾ। ਅੱਜ ਤੁਹਾਨੂੰ ਆਰ ਐਸ ਐਸ ਨੇ ਪੈਸੇ ਦਿੱਤੇ ਤੇ ਗੁੱਸਾ ਸਭ ਤੋਂ ਜ਼ਿਆਦਾ ਉਹਨਾਂ ਪ੍ਰਚਾਰਕਾਂ ਤੇ ਆਉਂਦਾ ਵਾ, ਖਾਸ ਕਰਕੇ ਗਿਆਨੀ ਸ਼ੇਰ ਸਿੰਘ ਹੋਣਾਂ ਵਰਗਿਆਂ ਤੇ। ਉਹ ਗਿਆਨੀ ਸ਼ੇਰ ਸਿੰਘ ਹੋਣੀ ਉਹਨਾਂ ਦੇ ਜਿਹੜੇ ਸਟੂਡੈਂਟ ਆ ਉਹ ਢੱਡਰੀਆਂ ਵਾਲੇ ਬਾਰੇ ਕਿੰਨਾ ਜ਼ਹਿਰ ਉਗਲਦੇ ਆ, ਆ ਮਿਸ਼ਨਰੀ ਕਾਲਜਾਂ ਬਾਰੇ ਕਿੰਨਾ ਜ਼ਹਿਰ ਉਗਲਦੇ ਆ, ਤੇ ਨਾਮਧਾਰੀਆਂ ਕੋ ਸ਼ੇਰ ਸਿੰਘ ਹੁਣੀ ਲਿਫਾਫੇ ਲੈਂਦੇ ਜਾ ਕੇ, ਨਾਮਧਾਰੀਆਂ ਕੋ ਬਹਿ ਕੇ ਜਾ ਕੇ ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ ਐਂ ਕਰਦੇ ਆ। ਨੀਲਧਾਰੀਆਂ ਕੋ ਚਲ ਗਏ, ਸਾਡਾ ਨੀਲਧਾਰੀ ਪੰਥ, ਸਾਡਾ ਨੀਲਧਾਰੀ ਪੰਥ, ਉੱਥੇ ਐਂ ਕਰਦੇ ਆ। ਹੈ ਇਹਨਾਂ ਦਾ ਕੋਈ ਸਟੈਂਡ? ਆਰ ਐਸ ਐਸ ਦੇ ਸਮਾਗਮਾਂ ਦੇ ਵਿੱਚ ਇਹ ਪਹੁੰਚਦੇ ਆ ਸ਼ੇਰ ਸਿੰਘ ਜੀ ਹੁਣੀ, ਪ੍ਰੇਮਾਨੰਦ ਦੇ ਪੈਰਾਂ ਦੇ ਵਿੱਚ ਜਾ ਕੇ ਇਹ ਬਹਿ ਜਾਂਦੇ ਆ। ਪੁੱਛੋ ਇਹਨਾਂ ਨੂੰ ਸਿੱਖ ਮੰਨੋਗੇ? ਭਲਿਓ, ਆਪ ਪਛਾਣ ਕਰਨੀ ਪਊਗੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਕੀ ਕਹਿ ਰਹੀ ਹੈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਤੇ ਇਹ ਵੀ ਬੇਨਤੀ ਮੈਂ ਲਾਸਟ ਤੇ ਕਰ ਦੇਵਾਂ, ਇਹਨਾਂ ਪ੍ਰਚਾਰਕਾਂ ਦਾ ਦੀਨ ਦੀਨ ਇਮਾਨ ਕੋਈ ਨਹੀਂਗਾ। ਇਹਨਾਂ ਨੂੰ ਅੱਜ ਮੋਟਾ ਲਿਫਾਫਾ ਦੇ ਦਿਓ, ਇਹਨਾਂ ਨੇ ਲਿਫਾਫਾ ਲੈ ਕੇ ਔਰੰਗਜ਼ੇਬ ਨੂੰ ਗੁਰੂ ਸਾਹਿਬ ਦਾ ਰਿਲੇਟਿਵ ਵੀ ਸਾਬਤ ਕਰ ਦੇਣਗੇ। ਇਹਨਾਂ ਨੂੰ ਅੱਜ ਲਿਫਾਫਾ ਵੱਡਾ ਦੇ ਦਿਓ, ਸੂਬੇ ਸਰਹੰਦ ਨੂੰ ਗੁਰੂ ਗੋਬਿੰਦ ਸਿੰਘ ਦਾ ਰਿਲੇਟਿਵ ਸਾਬਤ ਕਰ ਦੇਣਗੇ। ਲਿਫਾਫਿਆਂ ਦੀ ਇਹਨਾਂ ਨੂੰ ਏਡੀ ਜ਼ਮੀਰ ਮਾਰ ਦਿੰਦੇ ਲਿਫਾਫੇ। ਪਰ ਇੱਕ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਦਾ ਸੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਛੋਟੇ ਪੁੱਤ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਆ, ਸਿਰ ਨਹੀਂ ਝੁਕਾਉਂਦੇ। ਵੱਡਾ ਦਰਵਾਜ਼ਾ ਬੰਦ ਹੈ ਤੇ ਛੋਟਾ ਖੁੱਲ੍ਹਾ ਵਾ, ਜੁੱਤੀ ਵਿਖਾ ਕੇ ਅੰਦਰ ਜਾਂਦੇ ਆ ਤੇ ਅੰਦਰ ਜਾ ਕੇ ਗੱਜ ਕੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਦਿਨ ਤਾਂ ਫਿਰ ਸਾਹਿਬਜ਼ਾਦਿਆਂ ਨੂੰ ਬੁਲਾਇਆ ਗਿਆ, ਵਿਸਥਾਰ ਦੇ ਵਿੱਚ ਦੱਸਾਂਗਾ। ਤਿੰਨ ਮੇਜ਼ ਸਜਾ ਕੇ ਰੱਖੇ ਸੂਬੇ ਸਰਹੰਦ ਨੇ। ਪਹਿਲੇ ਮੇਜ਼ ਤੇ ਮਠਿਆਈਆਂ ਰੱਖੀਆਂ ਵਾ ਵੀ ਠੰਡੇ ਬੁਰਜ ਦੇ ਵਿੱਚ ਗੁਰੂ ਦੇ ਪੁੱਤ ਰਹਿ ਰਹੇ ਆ, ਭੁੱਖੇ ਹੋਣਗੇ, ਟੁੱਟ ਟੁੱਟ ਕੇ ਪੈਣਗੇ ਮਠਿਆਈਆਂ ਨੂੰ। ਦੂਜੇ ਮੇਜ਼ ਤੇ ਖਿਡੌਣੇ ਰੱਖੇ ਆ ਵੀ ਛੋਟੇ ਆ, ਬੱਚੇ ਆ, ਖੇਡਣਗੇ, ਖੇਡਣ ਦੀਆਂ ਉਮਰਾਂ ਵਾ। ਤੀਜੇ ਮੇਜ਼ ਤੇ ਸ਼ਸਤਰ ਰੱਖੇ ਆ, ਕਿਰਪਾਨਾਂ, ਤੀਰ ਕਮਾਨ, ਦੋ ਧਾਰੀ ਖੰਡੇ ਰੱਖੇ ਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਪਹਿਲੇ ਮੇਜ਼ ਨੂੰ ਵੀ ਛੱਡ ਦਿੰਦੇ ਆ ਮਠਿਆਈਆਂ ਵਾਲੇ ਨੂੰ, ਦੂਜੇ ਖਿਡੌਣੇ ਵਾਲੇ ਮੇਜ਼ ਨੂੰ ਵੀ ਛੱਡ ਦਿੰਦੇ ਆ, ਤੇ ਤੀਜਾ ਸ਼ਸਤਰਾਂ ਵਾਲੇ ਮੇਜ਼ ਨੂੰ, ਜਿੱਥੇ ਸ਼ਸਤਰ ਪਏ ਸੀ, ਸ਼ਸਤਰ ਚੁੱਕ ਕੇ ਸੂਬੇ ਸਰਹੰਦ ਨੂੰ ਇਹ ਸਾਬਤ ਕਰ ਦਿੰਦੇ ਆ ਵੀ ਤੇਰੇ ਨਾਲ ਲੋਹਾ ਲਵਾਂਗੇ। ਤੇ ਜਿਹੜੇ ਗੁਰੂ ਦੇ ਪੁੱਤਰ ਸੂਬੇ ਸਰਹੰਦ ਦੇ ਜਾ ਕੇ ਕਚਹਿਰੀ ਦੇ ਵਿੱਚ ਨਹੀਂ ਡੋਲੇ, ਲਾਲਚ ਦਿੱਤੇ ਗਏ ਨਹੀਂ ਡੋਲੇ, ਰਾਜ ਭਾਗ ਦਿੱਤੇ ਗਏ ਨਹੀਂ ਡੋਲੇ, ਸੋਹਣੀਆਂ ਬੇਗਮਾਂ ਦੇ ਲਾਲਚ ਦਿੱਤੇ ਗਏ ਨਹੀਂ ਡੋਲੇ, ਤੇ ਅੱਜ ਤੁਹਾਨੂੰ ਲਿਫਾਫੇ ਦੇ ਤੇ ਨਾਮਧਾਰੀਆਂ ਤੇ ਤੁਹਾਡੀ ਜ਼ਮੀਰ ਮਰ ਗਈ ਵੀ ਤੁਸੀਂ ਜਾ ਕੇ ਲਿਫਾਫੇ ਲੈਂਦੇ ਫਿਰਦੇ ਹੋ। ਤੁਹਾਡੀ ਜ਼ਮੀਰ ਮਰ ਗਈ, ਨੀਲਧਾਰੀਆਂ ਕੋਲ ਲਿਫਾਫੇ ਲੈਂਦੇ ਫਿਰਦੇ ਹੋ। ਸਿੱਖੋ, ਆਪ ਜਾਗਣਾ ਪਏਗਾ। ਸਿੱਖੀ ਕੀ ਹੈ, ਗੁਰਮਤਿ ਵਿਚਾਰਧਾਰਾ ਕੀ ਹੈ ਤੇ ਆਰ ਐਸ ਐਸ ਕੀ ਹੈ, ਜਾਣਨਾ ਪਊਗਾ ਤੁਹਾਨੂੰ। ਕਿੱਦਾਂ ਜਾਣੋਗੇ? ਬਾਣੀ ਪੜ੍ਹ ਕੇ।